SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Amritpal ਸਿੰਘ ਦੀ। ਖਬਰ ਆ ਰਹੀ ਹੈ ਕਿ Amritpal ਸਿੰਘ ਨੂੰ ਚਾਰ ਦਿਨ ਦੀ ਪੈਰੋਲ ਮਿਲ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, Amritpal ਸਿੰਘ ਨੂੰ ਚਾਰ ਦਿਨ ਦੀ ਪੈਰੋਲ ਮਿਲ ਹੀ ਗਈ ਹੈ। ਪੰਜ ਜੁਲਾਈ ਨੂੰ ਉਹਨੇ ਸਹੁੰ ਚੁੱਕਣੀ ਆ, ਪੰਜ ਜੁਲਾਈ ਤੋਂ ਉਹਦੀ ਪੈਰੋਲ ਸ਼ੁਰੂ ਆ। ਪੰਜ, ਛੇ, ਸੱਤ ਤੇ ਅੱਠ ਜੁਲਾਈ, ਚਾਰ ਦਿਨ ਦੇ ਲਈ ਉਹਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਰਹਿਣਾ। ਪੈਰੋਲ ਉਹਨੂੰ ਚਾਰ ਦਿਨ ਦੀ ਮਿਲੀ ਆ। ਪੰਜ ਜੁਲਾਈ ਨੂੰ ਉਹਦੀ ਪੈਰੋਲ ਸ਼ੁਰੂ ਹੋਣੀ ਆ, ਅੱਠ ਜੁਲਾਈ ਨੂੰ ਸਮਾਪਤੀ ਹੋਣੀ ਆ। ਤੇ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਵੀ ਡਿਬਰੂਗੜ੍ਹ ਦੇ ਵਿੱਚ ਪਹੁੰਚ ਚੁੱਕੀ ਆ Punjab ਦੀ ਪੁਲਿਸ ਦੀ ਟੀਮ, ਕਿਉਂਕਿ ਉੱਥੋਂ ਉਹਨੂੰ ਲੈ ਕੇ ਆਉਣਾ। ਲੰਘੇ ਕੱਲ੍ਹ ਯਾਨੀ ਕਿ ਬੁੱਧਵਾਰ ਨੂੰ ਤੇ Punjab ਪੁਲਿਸ ਦੀ ਇੱਕ ਟੀਮ ਆ ਜਿਹੜੀ ਡਿਬਰੂਗੜ੍ਹ ਦੇ ਵੱਲ ਰਵਾਨਾ ਹੋਈ ਸੀ, ਤੇ ਅੱਜ ਉਹਨੇ ਸ਼ਾਇਦ ਸ਼ਾਮ ਤੱਕ Amritpal ਨੇ ਤੇ ਵਿਸ਼ੇਸ਼ ਜਹਾਜ਼ ਦੇ ਰਾਹੀਂ, ਕਹਿੰਦੇ ਆ ਵੀ ਜਿਹੜਾ ਸਿੱਧੀ ਫਲਾਈਟ ਹੋਊਗੀ ਤੇ ਉਹਦੇ ਰਾਹੀਂ ਉਹਨੇ ਦਿੱਲੀ ਪਹੁੰਚ ਜਾਣਾ। ਇਹ ਜਾਣਕਾਰੀਆਂ ਹੁਣ ਤੱਕ ਮਿਲੀਆਂ। ਉਸ ਤੋਂ ਅਗਲੀ ਗੱਲ ਇਹ ਆ ਵੀ ਉਹਨੇ ਪੰਜ ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ ਸਹੁੰ ਚੁੱਕ ਲੈਣੀ ਆ, ਤੇ ਕੱਲ੍ਹ ਨੂੰ ਦੋ ਬੰਦਿਆਂ ਨੇ ਸਹੁੰ ਚੁੱਕਣੀ ਆ। ਇੱਕ ਦਾ ਨਾਂ ਹੈਗਾ ਇੰਜੀਨੀਅਰ ਰਾਸ਼ਿਦ, ਇਹ ਵੀ ਜੇਲ੍ਹ ਦੇ ਵਿੱਚ ਬੈਠਾ ਜਿੱਤਿਆ। ਇਹਦੇ ਉੱਤੇ ਯੂ ਏ ਪੀ ਏ ਦੇ ਤਹਿਤ, ਜਿਹਨੂੰ ਅਸੀਂ ਯੂਆਪਾ ਐਕਟ ਕਹਿੰਦੇ ਆ, ਉਹਦੇ ਤਹਿਤ ਪਰਚਾ ਦਰਜ ਹੋਇਆ ਸੀਗਾ। ਇਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਪਿਛਲੇ ਕਈ ਵਰ੍ਹਿਆਂ ਤੋਂ ਬੰਦ ਆ। ਤੇ ਜਿਹੜਾ ਇੰਜੀਨੀਅਰ ਰਾਸ਼ਿਦ ਆ, ਇਹ ਦੋ ਲੱਖ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਬਾਰਾਮੂਲਾ ਸੀਟ ਜਿਹੜੀ ਕਿ ਜੰਮੂ ਕਸ਼ਮੀਰ ਦੀ ਹੈ, ਉੱਥੋਂ ਜਿੱਤਿਆ। ਇਹਦੇ ਬੱਚਿਆਂ ਨੇ, ਇਹਦੇ ਪਰਿਵਾਰ ਨੇ, ਬਾਕੀ ਜਿਹੜੇ ਸਮਰਥਕ ਆ ਉਹਨਾਂ ਨੇ ਪ੍ਰਚਾਰ ਕੀਤਾ ਸੀ ਤੇ ਉਹ ਜਿੱਤਿਆ। ਸੋ ਉਹਨੇ ਵੀ ਪੰਜ ਜੁਲਾਈ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਸਹੁੰ ਚੁੱਕਣੀ ਆ, ਤੇ Amritpal ਨੇ ਵੀ ਡਿਬਰੂਗੜ੍ਹ ਦੇ ਵਿੱਚੋਂ ਆ ਕੇ ਜੇਲ੍ਹ ਦੇ ਵਿੱਚੋਂ ਬਾਹਰ ਸਹੁੰ ਚੁੱਕਣੀ ਆ, ਤੇ ਲੋਕ ਸਭਾ ਦੇ ਸਪੀਕਰ ਦੇ ਕਮਰੇ ਦੇ ਵਿੱਚ ਇਹਨਾਂ ਨੂੰ ਸ਼ਾਇਦ ਸਹੁੰ ਚੁਕਾਈ ਜਾਣੀ ਆ। ਹਾਲੇ ਤੱਕ ਇਸ ਗੱਲ ਦੀ ਜਾਣਕਾਰੀ ਨਹੀਂ ਮਿਲੀ ਵੀ ਪੰਜ ਤਰੀਕ ਨੂੰ ਤਾਂ ਚਲੋ ਸਹੁੰ ਚੁੱਕ ਲਈ, ਛੇ, ਸੱਤ ਤੇ ਅੱਠ ਤਰੀਕ ਨੂੰ Amritpal ਨੇ ਕਰਨਾ ਕੀ ਹੈ, ਇਹਦੇ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਆ। ਕੀ ਉਹਨੇ Punjab ਆਉਣਾ, ਕੀ ਉਹਨੇ ਪਰਿਵਾਰਕ ਮੈਂਬਰਾਂ ਨੂੰ ਉੱਥੇ ਦਿੱਲੀ ਦੇ ਵਿੱਚ ਹੀ ਮਿਲਣਾ, ਜਾਂ ਉਹਨੇ ਕੀ ਕਰਨਾ, ਇਹਦੇ ਬਾਰੇ ਕਿਸੇ ਕਿਸਮ ਦੀ ਕੋਈ ਜਾਣਕਾਰੀ ਨਹੀਂ ਆ। ਪਰ ਇੰਨੀ ਜਾਣਕਾਰੀ ਮਿਲੀ ਹੈ ਜੀ ਕਿ ਪੰਜ ਤਰੀਕ ਨੂੰ ਸਹੁੰ ਚੁੱਕੀ ਜਾਊਗੀ, ਕਿਉਂਕਿ ਪਿਛਲੇ ਕਾਫੀ ਹਫ਼ਤਿਆਂ ਤੋਂ ਲਗਾਤਾਰ ਅਮਰੀਕਾ ਤੋਂ ਲੈ ਕੇ ਤੇ Punjab ਦੇ ਬਾਕੀ ਵੱਖ-ਵੱਖ ਹਿੱਸਿਆਂ ਤੱਕ ਇਸ ਗੱਲ ਦੀ ਚਰਚਾ ਚੱਲਦੀ ਸੀ ਵੀ Amritpal ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾਂਦੀ, ਉਹ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹਨੂੰ ਸਹੁੰ ਚੁੱਕਣੀ ਚਾਹੀਦੀ ਹੈ। ਇੱਦਾਂ ਦੀਆਂ ਗੱਲਾਂ ਉੱਠਦੀਆਂ ਸੀ, ਪਰ ਹੁਣ ਇਹਨਾਂ ਗੱਲਾਂ ਦੇ ਉੱਤੇ ਫੁੱਲ ਸਟਾਪ ਲੱਗ ਜਾਣਾ, ਉਹਨੇ ਸਹੁੰ ਚੁੱਕ ਲੈਣੀ ਆ। ਤੇ ਕੱਲ੍ਹ ਨੂੰ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ, ਉਸ ਦਿਨ ਸ਼ਾਇਦ ਸਹੁੰ ਚੁੱਕ ਲਈ ਹੋਊਗੀ ਉਸ ਟਾਈਮ, ਜਾਂ ਘੰਟੇ ਖੰਡ ਬਾਅਦ ਸਹੁੰ ਚੁੱਕ ਲਈ ਜਾਊਗੀ, ਯਾਨੀ ਕਿ ਪੰਜ ਤਰੀਕ ਨੂੰ ਸਹੁੰ ਚੁੱਕੀ ਜਾਊਗੀ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਜਿਹੜੀ ਕੱਲ ਵੀ ਆਪਾਂ ਖਬਰ ਸਾਂਝੀ ਕੀਤੀ ਸੀ ਜੀ, ਜਿਹਨੇ ਸਾਰਿਆਂ ਨੂੰ ਬਹੁਤ ਜ਼ਿਆਦਾ ਦੁਖੀ ਕੀਤਾ ਕਿ ਇੱਕ ਸਤਸੰਗ ਦੇ ਦੌਰਾਨ ਭਗਦੜ ਮਚੀ ਤੇ ਜਿਹਦੇ ਵਿੱਚ ਸਵਾ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ। ਕਹਿੰਦੇ ਕਿ ਉਹ ਜਿਹੜਾ ਬਾਬਾ ਹੈ, ਉਹ ਕਾਤਲ ਬਾਬਾ ਭਾਜਪਾ ਦੀ ਝੰਡੀ ਲਾ ਕੇ ਫਰਾਰ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਇਹ ਭੋਲੇ ਬਾਬਾ ਖੁਦ ਨੂੰ ਕਹਿੰਦਾ, ਜਿਹੜਾ ਕਿ ਪਿਛੋਕੜ ਅਪਰਾਧਕ ਆ, ਜਿਹਦੇ ਆਸ਼ਰਮ ਦੇ ਫੋਲੋਅਰ ਬਹੁਤ ਆ, ਜਿਹਦੀ ਸਤਸੰਗ ਦੇ ਵਿੱਚ ਕਹਿੰਦੇ ਵੀ ਲੱਖ ਤੋਂ ਵੱਧ ਬੰਦਾ ਪਹੁੰਚਿਆ, ਇੱਕ ਲੱਖ ਤੋਂ ਵੱਧ ਕਹਿੰਦੇ ਲੋਕ ਆ ਜਿਹੜੇ ਉਹਦੇ ਸਤਸੰਗ ਨੂੰ ਸੁਣਨ ਵਾਸਤੇ ਪਹੁੰਚੇ ਆ, ਤੇ ਜਦੋਂ ਇੱਕ ਸੌ ਤੇਈ ਲੋਕਾਂ ਦੀ ਮੌਤ ਹੋ ਗਈ ਹੈ, ਲੋਕਾਂ ਨੇ ਲੱਤੜ ਲੱਤੜ ਕੇ ਲੋਕਾਂ ਨੂੰ ਮਾਰਤਾ, ਤੇ ਉਸ ਤੋਂ ਬਾਅਦ ਇਹ ਬਾਬਾ ਫਰਾਰ ਹੋ ਗਿਆ। ਇਸ ਬਾਬੇ ਨੇ ਇੱਕ ਸੌ ਤੇਈ ਮੌਤਾਂ ਦੇ ਮਾਮਲੇ ਦੇ ਉੱਤੇ ਇੱਕ ਸ਼ਬਦ ਵੀ ਮੂੰਹ ਦੇ ਵਿੱਚੋਂ ਨਹੀਂ ਕੱਢਿਆ। ਇਹ ਨਾ ਮੀਡੀਏ ਦੇ ਮੂਹਰੇ ਆਇਆ ਤੇ ਨਾ ਇਹਨੇ ਸੋਸ਼ਲ ਮੀਡੀਆ ਦੇ ਉੱਤੇ ਆਪਦੇ ਵਿਚਾਰ ਦੱਸੇ ਆ, ਨਾ ਇਹਨੇ ਮਾਫੀ ਮੰਗੀ ਆ, ਨਾ ਇਹਨੇ ਗਲਤੀ ਮੰਨੀ ਆ। ਪਰ ਹਾਂ, ਇਹਨੇ ਸੁਪਰੀਮ ਕੋਰਟ ਦੇ ਇੱਕ ਵਕੀਲ ਦੇ ਰਾਹੀਂ ਆਪਣਾ ਬਿਆਨ ਜ਼ਰੂਰ ਜਾਰੀ ਕੀਤਾ ਤਿੰਨ ਕੁ ਲਾਈਨਾਂ ਦਾ। ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਜਦੋਂ ਮੈਂ ਉੱਥੋਂ ਚਲਾ ਗਿਆ ਤਾਂ ਫਿਰ ਇਹ ਹਾਦਸਾ ਵਾਪਰਿਆ। ਉਹਦੇ ਵਿੱਚ ਇਹਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਕੁਝ ਵਾਪਰਿਆ ਇਹ ਅਸਮਾਜਿਕ ਤੱਤਾਂ ਦੇ ਵੱਲੋਂ ਕੀਤਾ ਗਿਆ ਕਾਰਾ ਤੇ ਮੈਂ ਇਹਨਾਂ ਲੋਕਾਂ ਦੇ ਉੱਤੇ ਲੀਗਲ ਐਕਸ਼ਨ ਲਵਾਂਗਾ। ਬਸ ਉਹਨੇ ਇੰਨੀ ਗੱਲ ਕਹੀ ਆ। ਹੁਣ ਗੱਲ ਇਹ ਹੈ ਜੀ ਕਿ ਭੀੜ ਦੇ ਉੱਤੇ ਤੁਸੀਂ ਲੀਗਲ ਐਕਸ਼ਨ ਕੀ ਲੈ ਲਓਗੇ? ਗਲਤੀ ਤਾਂ ਤੁਹਾਡੀ ਆਪਣੀ ਹੈ। ਤੁਹਾਨੂੰ ਪਤਾ ਹੀ ਨਹੀਂ ਵੀ ਤੁਹਾਡੇ ਆਸ਼ਰਮ ਦੇ ਵਿੱਚ ਜਾਂ ਤੁਹਾਡੇ ਸਤਸੰਗ ਦੇ ਵਿੱਚ ਕਿੰਨੇ ਬੰਦੇ ਆ ਸਕਦੇ ਤੇ ਪਹੁੰਚ ਕਿੰਨੇ ਗਏ ਆ। ਤੁਹਾਡੇ ਕੋਲੇ ਜੇਕਰ ਪ੍ਰਬੰਧ ਹੈ ਨਹੀਂਗਾ ਭੀੜ ਨੂੰ ਕੰਟਰੋਲ ਕਰਨ ਦਾ, ਤੇ ਫਿਰ ਭਾਈ ਤੁਸੀਂ ਉੱਥੇ ਮੂੰਹ ਚੱਕ ਕੇ ਤੇ ਆਪਦੇ ਪ੍ਰਵਚਨ ਕਰਨ ਕਾਹਤੋਂ ਆ ਜਾਂਦੇ ਆ? ਜਿਹੜਾ ਇਹ ਬਾਬਾ, ਇਹਦਾ ਪਿਛੋਕੜ ਬਹੁਤ ਅਪਰਾਧਕ ਆ। ਅਗਲੀ ਗੱਲ ਇਹ ਆ ਵੀ ਜਦੋਂ ਇਹ ਹਾਦਸਾ ਵਾਪਰ ਗਿਆ ਤੇ ਬਾਬਾ ਆਪਦੀਆਂ ਗੱਡੀਆਂ ਦੇ ਕਾਫਲੇ ਸਮੇਤ ਫਰਾਰ ਹੋ ਗਿਆ ਸੀ। ਹਾਲੇ ਤੱਕ ਉਹ ਅੰਡਰਗਰਾਉਂਡ ਚੱਲ ਰਿਹਾ, ਉਹਦੇ ਬਾਰੇ ਕੋਈ ਪਤਾ ਨਹੀਂ ਉਹ ਕਿੱਥੇ ਆ। ਜਦੋਂ ਅੰਦਰ ਚਲਾ ਗਿਆ ਤਾਂ ਫਿਰ ਇਹਦੇ ਆਸ਼ਰਮ ਦੇ ਚਾਰੇ ਪਾਸੇ ਪੁਲਿਸ ਲੱਗ ਗਈ। ਫਿਰ ਇੱਕ ਦੋ ਸੀਨੀਅਰ ਅਧਿਕਾਰੀ ਅੰਦਰ ਗਏ ਤੇ ਬਾਬੇ ਨਾਲ ਕੋਈ ਸ਼ਾਇਦ ਮੀਟਿੰਗ ਕੀਤੀ ਆ। ਫਿਰ ਉਸ ਤੋਂ ਬਾਅਦ ਜਿਹੜਾ ਇਹ ਬਾਬਾ ਇਹ ਜੀ ਕਹਿੰਦੇ ਗੱਡੀਆਂ ਦੇ ਕਾਫਲੇ ਰਾਹੀਂ ਉੱਥੋਂ ਕਿਤੇ ਚਲਾ ਗਿਆ ਤੇ ਕੁਝ ਗੱਡੀਆਂ ਦੇ ਉੱਤੇ ਕਹਿੰਦੇ ਵੀ ਬੀਜੇਪੀ ਦੀ ਝੰਡੀ ਲੱਗੀ ਸੀ। ਇਹ ਤਾਂ ਇਹਨਾਂ ਦੀਆਂ ਕਰਤੂਤਾਂ ਤੇ ਇਹ ਇਹਨਾਂ ਦੀਆਂ ਹਰਕਤਾਂ। ਹੈਰਾਨੀ ਇਸ ਗੱਲ ਦੀ ਵੀ ਆ ਵੀ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹਦੇ ਵਿੱਚ ਬਾਬੇ ਦਾ ਕਿਤੇ ਨਾਂ ਹੀ ਹੈ ਨਹੀਂਗਾ। ਉਹਦੇ ਵਿੱਚ ਜਿਹੜੇ ਆਰਗੇਨਾਈਜ਼ਰ ਆ ਸਤਸੰਗ ਪ੍ਰੋਗਰਾਮ ਦੇ, ਉਹਨਾਂ ਦਾ ਨਾਂ ਹੈਗਾ, ਕੁਝ ਕੁ ਅਣਪਛਾਤੇ ਅਗਿਆਤ ਲੋਕਾਂ ਦਾ ਨਾਂ ਹੈਗਾ ਦੇ ਉੱਤੇ ਪਰਚਾ ਦਰਜ ਹੋਇਆ, ਪਰ ਬਾਬੇ ਦਾ ਕਿਤੇ ਜ਼ਿਕਰ ਹੈ ਨਹੀਂਗਾ ਵੀ ਇਹਦੀ ਸਤਸੰਗ ਦੇ ਵਿੱਚ, ਇਹਦੇ ਪ੍ਰੋਗਰਾਮ ਦੇ ਵਿੱਚ ਇਹ ਭੀੜ ਮਚੀ ਆ ਤੇ ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੀ। ਕਹਿੰਦੇ ਬੰਗਲੌਰ ਦੇ ਵਿੱਚ ਉਹਦੀ ਬਦਲੀ ਜਿਹੜੀ ਉਹ ਕਰ ਦਿੱਤੀ ਗਈ, ਬੰਗਲੌਰ ਭੇਜ ਦਿੱਤਾ ਗਿਆ ਜੀ ਉਸ ਕੁੜੀ ਨੂੰ।
ਬਿਲਕੁਲ ਜੀ ਬਿਲਕੁਲ, ਜਿਹੜੀ ਇਹ ਕੁਲਵਿੰਦਰ ਕੌਰ ਆ, ਜਿਹੜੀ ਕਿ ਅਚਾਨਕ ਚਰਚਾ ਦੇ ਵਿੱਚ ਆਈ ਸੀ ਜਦੋਂ ਉਹਨੇ ਕੰਗਣਾ ਰਣੌਤ ਦੇ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਚਪੇੜ ਮਾਰੀ ਹੈ, ਤੇ ਇਸ ਕੁੜੀ ਦੇ ਬਾਰੇ ਜਾਣਕਾਰੀ ਹੁਣ ਇਹ ਮਿਲੀ ਹੈ ਜੀ ਕਿ ਇਹਨੂੰ ਬੰਗਲੌਰ ਭੇਜ ਦਿੱਤਾ ਗਿਆ। ਬੰਗਲੌਰ ਇਹਦੀ ਟਰਾਂਸਫਰ ਕਰ ਦਿੱਤੀ ਗਈ ਹੈ, ਬਦਲੀ ਇਹਦੀ ਬੰਗਲੌਰ ਦੀ ਕਰ ਦਿੱਤੀ ਗਈ ਹੈ। ਇਹ ਕੁੜੀ ਤੇ ਇਹਦਾ ਘਰ ਵਾਲਾ ਦੋਵਾਂ ਦੀ ਬੰਗਲੌਰ ਦੀ ਬਦਲੀ ਹੋ ਗਈ ਹੈ, ਕਿਉਂਕਿ ਕੁਲਵਿੰਦਰ ਕੌਰ ਤੇ ਉਹਦੇ ਘਰ ਵਾਲਾ ਦੋਨੋਂ ਜਾਣੇ ਹੀ ਸੀ I S F ਦੇ ਵਿੱਚ ਨੌਕਰੀ ਕਰਦੇ ਆ।
ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਇਹ ਜ਼ਰੂਰ ਆ ਵੀ ਇਹ ਕੁੜੀ ਆ ਜਿਹੜੀ ਇਹ ਚਰਚਾ ਦੇ ਵਿੱਚ ਵੀ ਆਈ ਤੇ ਵਿਵਾਦਾਂ ਦੇ ਵਿੱਚ ਵੀ ਰਹੀ। ਤੇ ਕੰਗਣਾ ਰਣੌਤ ਹਾਲੇ ਜਿੱਤੀ ਜਿੱਤੀ ਸੀ ਜਦੋਂ ਉਹਦੀ ਗੱਲ੍ਹ ਦੇ ਉੱਤੇ ਕਦੇ ਚਪੇੜ ਛਾਪਤੀ ਕਿਸਾਨੀ ਅੰਦੋਲਨ ਦੇ ਗੁੱਸੇ ਦੇ ਕਰਕੇ, ਤੇ ਪਰ ਉਸ ਤੋਂ ਬਾਅਦ ਇਹਦਾ ਪਤਾ ਨਹੀਂ ਸੀ ਲੱਗ ਰਿਹਾ ਵੀ ਇਹ ਕਿੱਥੇ ਹੈ, ਇਹ ਡਿਊਟੀ ਦੇ ਉੱਤੇ ਬਹਾਲ ਕਰਤੀ ਕਿ ਨਹੀਂ, ਇਹ ਜੇਲ੍ਹ ਦੇ ਵਿੱਚ ਆ, ਇਹ ਹਵਾਲਾਤ ਦੇ ਵਿੱਚ ਆ, ਇਹ ਹੈ ਕਿੱਥੇ ਆ। ਪਰ ਹੁਣ ਜਾਣਕਾਰੀ ਅਚਾਨਕ ਆਈ ਹੈ ਜੀ ਕਿ ਇਹਨੂੰ ਤੇ ਇਹਦੇ ਘਰ ਵਾਲੇ ਨੂੰ ਬੰਗਲੌਰ, ਜਿਹਨੂੰ ਹੁਣ ਅਸੀਂ ਬੰਗਲੁਰੂ ਕਹਿੰਦੇ ਆ, ਉੱਥੇ ਇਹਨਾਂ ਨੂੰ ਟਰਾਂਸਫਰ ਕਰ ਦਿੱਤੀ ਗਈ ਹੈ। ਤੇ ਹਾਲੇ ਤੱਕ ਇਹ ਵੀ ਪਤਾ ਲੱਗਾ ਵੀ ਇਹ ਕੁਲਵਿੰਦਰ ਕੌਰ ਸਸਪੈਂਡ ਹੀ ਆ, ਇਹਨੂੰ ਬਹਾਲ ਨਹੀਂ ਹਾਲੇ ਕੀਤਾ ਗਿਆ। ਪਰ ਜਿਹੜੀ ਇਸ ਕੁੜੀ ਦਾ ਭਰਾ ਹੈਗਾ ਜੀ ਸ਼ੇਰ ਸਿੰਘ, ਉਹਨੇ ਇਹ ਗੱਲ ਕਹੀ ਹੈ ਕਿ ਜਿਹੜਾ ਮੇਰਾ ਭਾਣਜਾ ਭਾਣਜੀ ਆ, ਪਹਿਲਾਂ ਉਹ ਸਾਡੇ ਕੋਲੇ ਸੀ ਤੇ ਹੁਣ ਉਹਨਾਂ ਨੂੰ ਬੰਗਲੌਰ ਸਕੂਲ ਦੇ ਵਿੱਚ ਪੜ੍ਹਨੇ ਪਾ ਦਿੱਤਾ ਗਿਆ। ਸੋ ਇਸ ਤਰੀਕੇ ਦੇ ਵੇਰਵੇ ਆ। ਸ਼ਾਇਦ ਉਹਨੂੰ ਇਸ ਕਰਕੇ ਪੰਜਾਬੋਂ ਕਾਫੀ ਦੂਰ ਭੇਜਿਆ ਗਿਆ ਵੀ ਇੱਥੇ ਮੀਡੀਆ ਦੇ ਨਾਲ ਫੇਰ ਨਾ ਗੱਲਬਾਤ ਹੋ ਸਕੇ, ਇਸ ਵੇਲੇ ਇੱਥੇ ਫੇਰ ਨਾ ਕੋਈ ਚਰਚਾ ਹੋ ਸਕੇ, ਸ਼ਾਇਦ ਇਸ ਕਰਕੇ ਉਹਨੂੰ ਦੂਰ ਥਾਂ ਦੇ ਉੱਤੇ ਭੇਜਿਆ ਗਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ jalandhar ਵਾਲੀ ਜ਼ਿਮਨੀ ਚੋਣ ਦੀ। ਇਹਨੂੰ ਲੈ ਕੇ ਬਹੁਤ ਜ਼ਿਆਦਾ ਸਾਰੀਆਂ ਪਾਰਟੀਆਂ ਸਰਗਰਮ ਨੇ ਔਰ ਭਗਵੰਤ ਮਾਨ ਹੋਰਾਂ ਨੇ ਕਹਿੰਦੇ jalandhar ਦੇ ਵਿੱਚ ਰੋਡ ਸ਼ੋਅ ਕੱਢਿਆ ਜੀ।
ਬਿਲਕੁਲ ਜੀ, ਦੇਖੋ ਅੱਜ ਚਾਰ ਤਰੀਕ ਆ ਤੇ ਦਿਨ ਵਿਚਾਲੇ ਚਾਰ ਰਹਿ ਗਏ ਆ। ਅੱਠ ਤਰੀਕ ਸ਼ਾਮ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ, ਦਸ ਤਰੀਕ ਨੂੰ ਵੋਟਾਂ ਪੈ ਜਾਣੀਆਂ, ਤੇਰਾਂ ਨੂੰ ਨਤੀਜੇ ਆ ਜਾਣੇ ਆ। ਤੇ ਭਗਵੰਤ ਮਾਨ ਤੇ ਬਾਕੀ ਸਿਆਸੀ ਪਾਰਟੀਆਂ ਜਿਹੜੀਆਂ ਉਹਨਾਂ ਦੇ ਆਗੂ ਵੀ ਲਗਾਤਾਰ ਇੱਥੇ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਹੈਗੇ ਆ। ਭਗਵੰਤ ਮਾਨ ਦੇ ਵੱਲੋਂ jalandhar ਦੇ ਅਵਤਾਰ ਨਗਰ ਖੇਤਰ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਲੰਘੇ ਕੱਲ੍ਹ, ਕੁਝ ਹੋਰ ਥਾਵਾਂ ਤੇ ਵੀ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਲੋਕਾਂ ਦੀ ਉਮੀਦ ਦੇ ਉੱਤੇ ਖਰੀ ਉਤਰੀ ਹੈ। ਸੋ Punjab ਦੇ ਵਿੱਚ ਐਤਕੀ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਇਸ ਸੀਟ ਨੂੰ ਕੱਢਣ ਦੇ ਵਿੱਚ ਫੇਰ ਕਾਮਯਾਬ ਹੋਊਗੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਸੰਤੁਸ਼ਟ ਬਹੁਤ ਆ। ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਹੀ ਲੋਕਾਂ ਦੇ ਦੁੱਖਾਂ ਦੀ ਨਿਵਾਰਨ ਕਰਦੀ ਹੈ, ਨਿਵਾਰਕ ਬਣਦੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ Jalandhar West Mahinder Bhagat is the best. ਉਹ ਕਹਿੰਦੇ ਮਹਿੰਦਰ ਭਗਤ ਇੱਥੇ ਬੈਸਟ ਆ, ਮਹਿੰਦਰ ਭਗਤ ਤੋਂ ਕਹਿੰਦੇ ਉਹਦੀ ਬੱਲੇ ਬੱਲੇ ਆ। ਸੋ ਮਹਿੰਦਰ ਭਗਤ ਜਿੱਤਦੇ ਆ, ਜੇ ਜਿੱਤਦੇ ਤੇ ਕਿੰਨੀਆਂ ਵੋਟਾਂ ਦੇ ਫਰਕ ਨਾਲ ਜਿੱਤਦੇ ਆ ਇਹ ਸਮਾਂ ਬਿਆਨ ਕਰੂਗਾ। ਪਰ ਹੁਣ ਇੱਕ ਦੂਜੇ ਦੇ ਉੱਤੇ ਦੋਸ਼ਾਂ ਦੀ ਵਾਛੜ ਜਾਰੀ ਹੈ। ਕੋਈ ਕਹਿ ਰਿਹਾ ਜੀ ਭਗਵੰਤ ਮਾਨ ਗਲਤ ਆ, ਭਗਵੰਤ ਮਾਨ ਕਹਿੰਦਾ ਬਾਕੀ ਗਲਤ ਆ। ਪਰ ਇੱਕ ਗੱਲ ਦੀ ਚਰਚਾ ਜ਼ਰੂਰ ਚੱਲਦੀ ਆ ਵੀ ਸ਼ੀਤਲ ਅੰਗੁਰਾਲ ਨੂੰ ਇਸ ਵੇਲੇ ਆਮ ਆਦਮੀ ਪਾਰਟੀ ਗਲਤ ਕਹਿੰਦੀ ਆ ਵੀ ਉਹ ਤਾਂ ਜੀ ਅਪਰਾਧਿਕ ਪਿਛੋਕੜ ਵਾਲਾ, ਉਹਦੇ ਸੁਭਾਅ ਦੇ ਵਿੱਚ ਕ੍ਰਾਈਮ ਆ, ਉਹ ਉਹ ਫਲਾਣੀਆਂ ਠੱਗੀਆਂ ਮਾਰਦਾ, ਉਹ ਲਾਟਰੀ ਵਾਲਿਆਂ ਨਾਲ ਮਿਲਿਆ, ਫਲਾਣਾ ਮਿਲਿਆ। ਪਰ ਗੱਲ ਇਹ ਜੀ ਕਿ ਉਹ ਜਿਹੜਾ ਹੁਣ ਤੁਸੀਂ ਆਮ ਆਦਮੀ ਪਾਰਟੀ ਵਾਲੇ ਇਹ ਗੱਲ ਕਹਿੰਦੇ ਆ, ਇਸ ਗੱਲ ਦੀ ਤੁਕ ਕੋਈ ਨਹੀਂ ਬਣਦੀ, ਕਿਉਂਕਿ ਤੁਸੀਂ ਟਿਕਟ ਦੇ ਕੇ ਤੁਸੀਂ ਜਿਤਾਇਆ ਸੀ। ਜਿੱਤਣ ਤੋਂ ਬਾਅਦ ਵੀ ਉਹ ਦੇਖੋ ਡੇਢ ਦੋ ਸਾਲ ਤੁਹਾਡੇ ਨਾਲ ਰਿਹਾ ਤੇ ਉਸ ਤੋਂ ਬਾਅਦ ਅਸਤੀਫਾ ਦੇ ਕੇ ਤੇ ਉਹ ਪਰਲੇ ਪਾਰ ਗਿਆ, ਬੀਜੇਪੀ 'ਚ ਗਿਆ।
ਤੇ ਜੇਕਰ ਉਦੋਂ ਬੰਦਾ ਸਹੀ ਸੀ ਤੇ ਹੁਣ ਗਲਤ ਕਿਵੇਂ ਹੋ ਗਿਆ, ਤੇ ਜੇਕਰ ਹੁਣ ਗਲਤ ਆ ਤੇ ਪਹਿਲਾਂ ਕਿਵੇਂ ਸਹੀ ਸੀ? ਮਤਲਬ ਇਹ ਆ ਵੀ ਸਿਆਸੀ ਪਾਰਟੀਆਂ ਵੀ ਨਾ ਬੀਜੇਪੀ ਵਰਗੀਆਂ ਹੀ ਆ। ਜਿਵੇਂ ਬੀਜੇਪੀ 'ਚ ਜਾਣ ਵਾਲੇ ਸਾਰੇ ਬੰਦੇ ਦੁੱਧ ਧੋਤੇ ਹੋ ਜਾਂਦੇ ਆ, ਉਵੇਂ ਹੀ Punjab ਦੀ ਸਰਕਾਰ ਦੇ ਵਿੱਚ ਜਾ ਕੇ ਹੋ ਜਾਂਦੇ ਆ। ਤੇ ਮੈਂ ਤਾਂ ਕਦੇ ਕਦੇ ਹੈਰਾਨ ਹੁੰਨਾ ਵੀ ਜਿਸ ਤਰੀਕੇ ਦੇ ਨਾਲ Punjab ਦੇ ਮੁੱਖ ਮੰਤਰੀ ਸਾਹਿਬ ਆਪਦੀ ਗੱਡੀ ਦੇ ਵਿੱਚ ਪਰਨਿਆਂ ਦਾ ਮੇਰਾ ਖਿਆਲ ਭੰਡਾਰ ਹੀ ਰੱਖਦੇ ਆ। ਜਿਹੜਾ ਬੰਦਾ ਮਿਲਦਾ ਗਲ ਦੇ ਵਿੱਚ ਪਾਓ ਪਰਨਾ, ਫੋਟੋ ਖਿਚਾਓ, ਸ਼ਾਮਲ ਕਰ ਲਿਆ। ਜਿਹੜਾ ਬੰਦਾ ਜਾਵੇ ਗਲ ਦੇ ਵਿੱਚ ਪਰਨਾ ਪਾਓ, ਸ਼ਾਮਲ ਕਰ ਲਿਆ ਪਾਰਟੀ ਦੇ ਵਿੱਚ। ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ ਵੀ ਮੇਰੀ ਪਾਰਟੀ ਦੇ ਵਿੱਚ ਸਾਰੇ ਹੀ ਆਈ ਜਾਣ ਜੀ।
ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਟਹਿਣਾ ਸਾਹਿਬ। ਇਹ ਤਾਂ ਇਉਂ ਲੱਗਦਾ ਕਿ ਜਿਵੇਂ ਪਤਾ ਨਹੀਂ ਕਿਹੜੀਆਂ ਵਾਸ਼ਿੰਗ ਮਸ਼ੀਨਸ ਇਹਨਾਂ ਨੇ ਲਾਈਆਂ ਹੋਈਆਂ ਨੇ ਜਿਹੜੀਆਂ ਕਿ ਬੰਦਿਆਂ ਨੂੰ ਸਾਫ਼ ਸੁਥਰਾ ਕਰ ਦਿੰਦੀਆਂ ਨੇ। ਖੈਰ, ਉਧਰ ਦੂਸਰੇ ਬੰਨੇ ਬੀਬੀ ਸੁਰਜੀਤ ਕੌਰ, ਉਹ ਕਹਿੰਦੇ ਮੈਨੂੰ ਜ਼ਬਰਦਸਤੀ ਪਾਰਟੀ 'ਚ ਸ਼ਾਮਲ ਕੀਤਾ। ਕਿਹੜੀ ਪਾਰਟੀ ਦੀ ਗੱਲ ਕਰ ਰਹੇ ਨੇ ਜੀ?
ਦੇਖੋ ਜੀ, ਗੱਲ ਇਹ ਆ ਵੀ ਇਹ ਕੋਈ ਵਿਆਹ ਦੀ ਪਾਰਟੀ ਜਾਂ ਕੋਈ ਜਨਮ ਦਿਨ ਦੀ ਪਾਰਟੀ ਤਾਂ ਨਹੀਂ ਸੀਗੀ, ਪਰ ਗੱਲ ਇਹ ਜੀ ਉਹ ਉਹਨਾਂ ਦੇ ਸਮਰਥਕਾਂ ਨੇ ਗੱਲ ਕਹੀ ਆ। ਉਹ ਕਹਿੰਦੇ ਬੀਬੀ ਜੀ ਤਾਂ ਵੈਸੇ ਬੀਬੀ ਸੁਰਜੀਤ ਕੌਰ ਗਏ ਸੀਗੇ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ, ਤੇ ਉਹਨਾਂ ਨੇ ਗਲ ਦੇ ਵਿੱਚ ਪਰਨਾ ਪਾਤਾ ਤੇ ਕਹਿੰਦੇ ਜੀ ਇਹ ਪਾਰਟੀ 'ਚ ਸ਼ਾਮਲ ਹੋ ਗਏ। ਇਹ ਪਾਰਟੀ ਦੇ ਵਿੱਚ ਗਏ ਹੀ ਨਹੀਂ ਸੀਗੇ, ਇਹ ਤਾਂ ਜੀ ਅਕਾਲੀ ਦਲ ਦੇ ਸੀਗੇ ਤੇ ਅਕਾਲੀ ਦਲ ਦੇ ਹੀ ਰਹਿਣਗੇ। ਦੇਖੋ, ਇਹ ਗੱਲ ਸੌ ਦੇ ਵਿੱਚੋਂ ਸੌ ਪਰਸੈਂਟ ਕਲੀਅਰ ਆ ਵੀ ਐਤਕੀ ਕੁਝ ਨਹੀਂ ਵੱਟਿਆ ਜਾਣਾ ਅਕਾਲੀ ਦਲ ਦਾ। ਇਹਨਾਂ ਦੀ ਜ਼ਮਾਨਤ ਵੀ ਨਹੀਂ ਬਚਣੀ, ਇਹ ਵੀ ਗੱਲ ਮੈਂ ਫਾਈਨਲ ਕਹਿੰਦਾ, ਇਹ ਵੀ ਗੱਲ ਪੱਕੀ ਹੈਗੀ ਆ। ਕਿਉਂਕਿ ਦੇਖੋ, ਅਕਾਲੀ ਦਲ ਦਾ ਆਪਦਾ ਬਹੁਤ ਬੁਰਾ ਹਾਲ ਆ, ਸੀਟ ਇਹ ਸ਼ਹਿਰੀ ਆ, ਇਹ ਸੀਟ ਦੇ ਉੱਤੇ ਵੈਸੇ ਨਹੀਂ ਪੈਰ ਲੱਗਣੇ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਉਹ ਬੜੇ ਚਿੰਤਾਜਨਕ ਆ ਅਕਾਲੀ ਦਲ ਦੇ, ਤੇ ਜਦੋਂ ਇਹ ਇਕੱਠੇ ਵੀ ਨਹੀਂ, ਇਹਨਾਂ ਦੇ ਵਿੱਚ ਪਾਟਕ ਬਹੁਤ ਪਈ ਵੀ ਆ, ਤੇ ਇਸ ਕਰਕੇ ਇਹਨਾਂ ਨੇ ਪਿੜ ਪੱਲੇ ਕੁਝ ਬਹੁਤਾ ਪੈਣ ਦੀ ਆਸ ਨਹੀਂ ਆ। ਸੋ ਵੇਹਨੇ ਕੀ ਬਣਦਾ, ਪਰ ਬੀਬੀ ਦੇ ਸਮਰਥਕ ਇਹ ਗੱਲ ਕਹਿੰਦੇ ਆ ਵੀ ਇਹ ਹਾਈਪਰ ਟੈਂਸ਼ਨ ਦੇ ਵਿੱਚ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਭਾਈ ਕਰੀ ਕੀ ਜਾਂਦੇ ਆ। ਇਹਨਾਂ ਨੇ ਗਲ ਦੇ ਵਿੱਚ ਪਰਨਾ ਪਾਤਾ, ਕਹਿੰਦੇ ਸ਼ਾਮਲ ਹੋ ਗਏ, ਸ਼ਾਮਲ ਹੋ ਗਏ, ਸ਼ਾਮਲ ਹੋ ਗਏ। ਵੈਸੇ ਬੀਬੀ ਜੀ ਦੀ ਧੀ ਰਾਣੀ ਵੀ ਸ਼ਾਮਲ ਹੋਈ ਆ, ਕੁਝ ਕੁ ਹੋਰ ਲੋਕ ਵੀ ਸ਼ਾਮਲ ਹੋਏ ਆ, ਤੇ ਪਤਾ ਨਹੀਂ ਕਿਹੜੇ ਕਾਰਨ ਹੋਣਗੇ, ਪਰ ਗੱਲ ਇਹ ਵੀ ਘਰ ਮੁੜ ਕੇ ਆ ਗਏ ਆ। ਹੁਣ ਤਾਂ ਲੋਕਾਂ ਨੇ ਚੁਟਕਲੇ ਬਣਾ ਲਏ ਆ, ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਉਹਨੂੰ ਭੁੱਲਿਆ ਨਹੀਂ। ਕਹਿੰਦੇ ਇਸ ਗੱਲ ਦੀ ਖੋਜ ਕਹਿੰਦੇ ਬੀਬੀ ਸੁਰਜੀਤ ਕੌਰ ਤੇ ਹੋਈ ਸੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ, Punjab ਦੀਆਂ ਜਿਹੜੀਆਂ ਤਿੰਨ ਵਿਧਾਨ ਸਭਾ ਜ਼ਿਮਨੀ ਚੋਣਾਂ ਨੇ, ਇਹ ਕਹਿੰਦੇ ਕਿ ਇਹ ਹੁਣ ਤਸਵੀਰ ਪੂਰੀ ਤਰ੍ਹਾਂ ਨਾਲ ਬਦਲ ਜਾਣੀ ਹੈ ਜੀ।
ਹਾਂ ਬਿਲਕੁਲ ਜੀ, jalandhar ਵਾਲੀ ਜ਼ਿਮਨੀ ਚੋਣ ਤੋਂ ਬਾਅਦ Punjab ਦੀਆਂ ਚਾਰ ਬਾਕੀ ਸੀਟਾਂ ਜਿਹੜੀਆਂ ਖਾਲੀ ਹੋਈਆਂ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ, ਇਹਨਾਂ ਚਾਰਾਂ ਦੇ ਐਮ ਐਲ ਏ ਹੁਣ ਐਮ ਪੀ ਬਣ ਗਏ ਆ। ਇਹ ਸੀਟਾਂ ਖਾਲੀ ਆ। ਤਿੰਨ ਤੋਂ ਲੈ ਕੇ ਚਾਰ ਮਹੀਨਿਆਂ ਦੇ ਵਿੱਚ ਇਹਨਾਂ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਹੋਣੀਆਂ। ਹਾਲੇ ਤੱਕ ਕੋਈ ਤਰੀਕ ਨਹੀਂ ਐਲਾਨੀ, ਕਿਸੇ ਪਾਰਟੀ ਨੇ ਉਮੀਦਵਾਰ ਨਹੀਂ ਐਲਾਨੇ, ਪਰ ਤਿੰਨ ਜਾਣੇ ਆ ਜਿਹੜੇ ਉਹ ਐਲਾਨ ਦਿੱਤੇ ਗਏ ਆ ਉਮੀਦਵਾਰ। ਉਹਨਾਂ ਦੇ ਵਿੱਚੋਂ ਤਿੰਨੇ ਜਾਣੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਤਿੰਨੇ ਜਾਣੇ Amritpal ਦੇ ਸਾਥੀ ਆ। ਤਿੰਨਾਂ ਦੇ ਪਰਿਵਾਰਕ ਮੈਂਬਰਾਂ ਨੇ Amritpal ਦੀ ਜਿੱਤ ਤੋਂ ਬਾਅਦ ਹੌਸਲਾ ਆਪਦਾ ਬੁਲੰਦ ਕਰਕੇ ਤੇ ਇਹ ਗੱਲ ਕਹੀ ਆ ਕਿ ਸਾਡੇ ਪਰਿਵਾਰਕ ਮੈਂਬਰ ਗਿੱਦੜਬਾਹੇ ਤੋਂ ਚੋਣ ਲੜਨਗੇ। ਕੋਈ ਕਹਿੰਦਾ ਜੀ ਸਾਡਾ ਪਰਿਵਾਰਕ ਮੈਂਬਰ ਡੇਰਾ ਬਾਬਾ ਨਾਨਕ ਤੋਂ ਲੜੂਗਾ, ਕੋਈ ਕਹਿੰਦਾ ਸਾਡਾ ਪਰਿਵਾਰਕ ਮੈਂਬਰ ਬਰਨਾਲੇ ਤੋਂ ਚੋਣ ਲੜੂਗਾ। ਸੋ ਪਹਿਲੀ ਵਾਰੀ ਆਈ ਹੈ ਜੀ ਪਰਿਵਾਰਕ ਮੈਂਬਰਾਂ ਨੇ ਕਿਹਾ, ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰਕ ਮੈਂਬਰਾਂ ਨੇ, ਕਿ ਉਹ ਜੇਲ੍ਹ ਦੇ ਵਿੱਚ ਬੰਦ ਉੱਥੇ ਬੈਠਾ ਹੀ ਤੇ ਗਿੱਦੜਬਾਹੇ ਦੀ ਜ਼ਿਮਨੀ ਚੋਣ ਲੜੂਗਾ। ਫਿਰ ਵਾਰੀ ਆ ਗਈ ਜੀ ਦਲਜੀਤ ਸਿੰਘ ਕਲਸੀ ਦੀ। ਦਲਜੀਤ ਸਿੰਘ ਕਲਸੀ ਦੇ ਭਰਾ ਨੇ ਗੱਲ ਕਹੀ ਆ ਕਿ ਮੇਰਾ ਭਰਾ ਡਿਬਰੂਗੜ੍ਹ ਦੇ ਵਿੱਚ ਬੈਠਾ ਹੀ ਡੇਰਾ ਬਾਬਾ ਨਾਨਕ ਦੀ ਚੋਣ ਲੜੂਗਾ। ਫਿਰ ਵਾਰੀ ਆ ਗਈ ਕੁਲਵੰਤ ਸਿੰਘ ਰਾਊਕੇ ਦੀ। ਉਹਦੇ ਪਰਿਵਾਰ ਨੇ ਗੱਲ ਕਹੀ ਆ ਕਿ ਸਾਡਾ ਜਿਹੜਾ ਮੈਂਬਰ ਆ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੀ ਬਰਨਾਲੇ ਤੋਂ ਚੋਣ ਲੜੂਗਾ। ਲੈ ਦੇ ਕੇ ਇੱਕ ਚੱਬੇਵਾਲ ਵਾਲੀ ਸੀਟ ਰਹਿ ਗਈ ਆ। ਇਸ ਸੀਟ ਦੇ ਉੱਤੇ ਵੀ ਚਲੋ ਕੋਈ ਨਾ ਕੋਈ ਕੁਛ ਨਾ ਕੁਛ ਕਹਿ ਹੀ ਦੇਊਗਾ ਕਿ ਚਲੋ ਮੈਂ ਇੱਥੋਂ ਚੋਣ ਲੜੂੰਗਾ। ਸੋ ਹਾਲਾਂਕਿ ਇਸ ਚੋਣ ਦਾ ਕੋਈ ਐਲਾਨ ਨਹੀਂ ਹੋਇਆ, ਇਸ ਚੋਣ ਦੇ ਬਾਰੇ ਕੋਈ ਵੇਰਵਾ ਨਹੀਂ ਸਾਹਮਣੇ ਆਇਆ, ਪਰ ਉਮੀਦਵਾਰਾਂ ਦੇ ਨਾਂ ਜ਼ਰੂਰ ਸਾਹਮਣੇ ਆ ਗਏ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸੁਨੀਲ ਜਾਖੜ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ। ਕਹਿੰਦੇ ਭਗਵੰਤ ਮਾਨ ਹੋਰਾਂ ਤੇ ਕਾਫੀ ਜ਼ਿਆਦਾ ਸ਼ਬਦਿਕ ਵਾਰ ਕੀਤੇ ਨੇ ਜੀ ਇਹਨਾਂ ਨੇ, ਕੀ ਕਹਿਣਾ ਇਹਨਾਂ ਦਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਗੱਲ ਇਹ ਹੈ ਵੀ ਦੋਵਾਂ ਜਣਿਆਂ ਨੇ ਵੱਖੋ ਵੱਖਰੇ ਤੌਰ ਦੇ ਉੱਤੇ ਪ੍ਰੈਸ ਕਾਨਫਰੰਸਾਂ ਕਰਕੇ ਤੇ ਭਗਵੰਤ ਮਾਨ ਨੂੰ ਘੇਰਿਆ। ਉਹ ਕਹਿੰਦੇ ਵੀ ਭਗਵੰਤ ਮਾਨ ਦੇ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਨਹੀਂ ਆ। ਇਹਨਾਂ ਨੂੰ ਕਿੰਨਾ ਰਿਸਕ, ਕਿੰਨਾ ਡਰ ਆ ਵੀ ਪੂਰੀ ਕੈਬਨਿਟ jalandhar ਦੇ ਵਿੱਚ, ਹਰ ਵਿਧਾਇਕ, ਹਰ ਮੰਤਰੀ ਇਸ ਵੇਲੇ jalandhar ਦੇ ਵਿੱਚ ਆ, ਅਫਸਰਸ਼ਾਹੀ jalandhar ਦੇ ਵਿੱਚ ਆ। ਉਹ ਕਹਿੰਦੇ ਵੀ ਮੁੱਖ ਮੰਤਰੀ ਕਿਰਾਏ ਦੇ ਉੱਤੇ ਘਰ ਲੈ ਕੇ ਰਹਿਣ ਲੱਗ ਪਿਆ। ਇਹਨਾਂ ਦੇ ਅੰਦਰ ਡਰ ਕਿਹੋ ਜਿਹਾ ਪਸਰਿਆ ਹੋਇਆ ਵੀ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਲੋਕ ਸਭਾ ਲਈ ਮਿਲ ਗਈਆਂ, ਜੇਕਰ ਇਹ ਵੀ ਸੀਟ ਗਈ ਤਾਂ ਫਿਰ ਤਾਂ ਕੰਮ ਹੀ ਖਰਾਬ ਹੋ ਜਾਣਾ। ਸੋ ਇਸ ਕਰਕੇ ਇਸ ਸੀਟ ਦੀ ਖਾਤਰ ਇਹ ਬਹੁਤ ਕੁਝ ਕਰ ਰਹੇ ਆ, ਪਰ ਲੋਕ ਇਹਨਾਂ ਦੀ ਹਕੀਕਤ ਬਾਰੇ ਜਾਣਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹੁਣ ਕਹਿੰਦੇ Punjab ਚੋਂ ਨਸ਼ਾ ਦਾ ਸਫਾਇਆ ਕਰ ਰਹੇ ਆ, ਉਹਦੇ ਤੇ ਪਰਚਾ ਦਰਜ ਕਰ ਲਿਆ, ਉਹਦੇ ਤੇ ਪਰਚਾ ਦਰਜ ਕਰ ਲਿਆ, ਪਰ ਹਕੀਕਤ ਇਹ ਆ ਕਿ ਇਹਨਾਂ ਨੇ ਜੋ ਕੁਝ ਹੁਣ ਤੱਕ ਕੀਤਾ ਇਹਨਾਂ ਨੂੰ ਲੋਕਾਂ ਨੇ ਸਵੀਕਾਰ ਨਹੀਂ ਕੀਤਾ ਗਾ। ਇਹ ਸਿਰਫ ਕਹਿਣ ਦੀਆਂ ਗੱਲਾਂ, ਇਹ ਕਰਕੇ ਦਿਖਾਉਣ ਵਾਲੇ ਕੰਮ ਹੈ ਨਹੀਂਗੇ। ਫਿਰ ਇਹਨਾਂ ਨੇ ਮਹੱਤਵਪੂਰਨ ਗੱਲ ਇਹ ਕਹੀ ਹੈ ਵੀ ਸ਼ੀਤਲ ਅੰਗੁਰਾਲ ਅੱਜ ਭਗਵੰਤ ਮਾਨ ਨੂੰ ਭੈੜਾ ਲੱਗਦਾ, ਪਰ ਪਹਿਲਾਂ ਕਿਉਂ ਚੰਗਾ ਲੱਗਦਾ ਸੀ ਜਦੋਂ ਟਿਕਟ ਦਿੱਤੀ ਸੀ? ਉਦੋਂ ਇਹਨੂੰ ਐਮ ਐਲ ਏ ਵੀ ਬਣਾਇਆ, ਉਦੋਂ ਮੀਟਿੰਗਾਂ ਦੇ ਵਿੱਚ ਵੀ ਸ਼ਾਮਲ ਕੀਤਾ, ਤੇ ਹੁਣ ਆਪ ਜੀ ਨੂੰ ਇਹ ਭੈੜਾ ਲੱਗਣ ਲੱਗ ਪਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਆਪਾਂ ਗਾਇਕਾ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਦੀ। ਕਹਿੰਦੇ ਕਿ ਮੰਤਰੀ ਸਾਹਿਬ ਨੇ ਆਰਥਿਕ ਮਦਦ ਕੀਤੀ ਹੈ ਜੀ ਉਸ ਪਰਿਵਾਰ ਦੀ।
ਹਾਂ ਬਿਲਕੁਲ ਜੀ, ਦੇਖੋ ਇਹ ਬੜੀ ਚੰਗੀ ਗੱਲ ਆ। ਪਿਛਲੇ ਦਿਨੀਂ ਆਪਾਂ ਚੱਜ ਦਾ ਵਿਚਾਰ ਪ੍ਰੋਗਰਾਮ ਕੀਤਾ ਸੀਗਾ ਗਲੋਰੀ ਬਾਵਾ ਦੇ ਘਰ ਦੇ ਵਿੱਚ ਜਾ ਕੇ। ਗੁਰਮੀਤ ਬਾਵਾ ਦੀ ਉਹ ਧੀ ਰਾਣੀ ਆ, ਆਰਥਿਕ ਮੰਦਵਾੜੇ ਦੇ ਵਿੱਚ ਆ। ਉਹਨੇ ਰੋ ਰੋ ਕੇ ਇੰਟਰਵਿਊ ਦੇ ਵਿੱਚ ਇਹ ਗੱਲਾਂ ਕਹਿੰਦਾ ਸੀ ਕਿ ਮੈਂ ਬਿਲਕੁਲ ਬਰਬਾਦ ਹੋਈ ਪਈ ਆ ਤੇ ਮੈਂ amritsar ਤੇ Punjab ਛੱਡ ਕੇ ਕਿਤੇ ਹੋਰ ਚਲੇ ਜਾਣਾ, ਮੈਂ ਫੁਲਕਾਰੀਆਂ ਦੀ, ਮੈਂ ਇੱਥੇ ਲੋਕ ਗੀਤਾਂ ਦੀ ਰਾਖੀ ਕਰਕੇ ਖੱਟਿਆ ਕੀ ਆ। ਉਹਨੇ ਇਹ ਗੱਲ ਕਹੀ ਸੀ ਕਿ ਸਾਡੀਆਂ ਦੁਕਾਨਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ ਤੇ ਪੱਚੀ ਸਾਲ ਤੋਂ ਕੋਈ ਕਬਜ਼ਾ ਨਹੀਂ ਛੱਡ ਰਿਹਾ। ਮੇਰੀ ਮਾਂ ਵੀ ਇਸੇ ਦੁੱਖੋਂ ਤੁਰ ਗਈ, ਮੇਰਾ ਬਾਪ ਵੀ, ਮੇਰੀ ਭੈਣ ਵੀ, ਤੇ ਮੈਂ ਵੀ ਇਸੇ ਦੁੱਖੋਂ ਤੁਰ ਜਾਣਾ। ਸਾਡਾ ਤਾਂ ਮਕਾਨ ਵਿਕਣ ਦੇ ਉੱਤੇ ਲਾਇਆ ਹੋਇਆ। ਸੋ ਉਸ ਇੰਟਰਵਿਊ ਨੂੰ ਲੋਕਾਂ ਨੇ ਸੁਣਿਆ ਤੇ Punjab ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੇ, ਉਹ ਉੱਥੇ ਗਏ ਆ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਨੇ ਦੋ ਲੱਖ ਰੁਪਈਆ ਦਾ ਚੈੱਕ ਦਿੱਤਾ। ਨਾਲ amritsar ਦੇ ਡਿਪਟੀ ਕਮਿਸ਼ਨਰ ਸੀ, ਨਾਲ ਹੋਰ ਪ੍ਰਸ਼ਾਸਨਿਕ ਅਧਿਕਾਰੀ ਸੀ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਦੀ ਤਨਖਾਹ ਦੇ ਵਿੱਚੋਂ ਇੱਕ ਲੱਖ ਰੁਪਈਆ, ਇੱਕ ਲੱਖ ਦਸ ਹਜ਼ਾਰ ਰੁਪਈਆ ਉਹਨਾਂ ਦੀ ਤਨਖਾਹ, ਉਹਦੇ ਵਿੱਚੋਂ ਇੱਕ ਲੱਖ ਰੁਪਈਆ ਉਹਨਾਂ ਨੇ ਦਿੱਤਾ ਤੇ ਇੱਕ ਲੱਖ ਰੁਪਈਆ ਡੀਸੀ ਨੇ ਰੈੱਡ ਕਰਾਸ ਫੰਡ ਦੇ ਵਿੱਚੋਂ ਦਿੱਤਾ। ਤੇ ਨਾਲ ਇਹ ਵੀ ਗੱਲ ਕਹੀ ਹੈ ਵੀ ਅਸੀਂ ਤੁਹਾਡੀਆਂ ਦੁਕਾਨਾਂ ਛੁਡਵਾਉਣ ਦੇ ਵਿੱਚ ਬਣਦਾ ਸਰਦਾ ਯੋਗਦਾਨ ਪਾਵਾਂਗੇ। ਸੋ ਚੰਗਾ ਹੋਊਗਾ ਜੀ, ਪਰ ਮੈਂ ਇਹ ਗੱਲ ਜ਼ਰੂਰ ਸੋਚਦਾ ਵੀ ਜੇਕਰ ਇੱਕ ਪਦਮ ਸ਼੍ਰੀ ਤੋਂ ਵੀ ਉੱਪਰਲਾ ਪੁਰਸਕਾਰ ਆ, ਕਿਉਂਕਿ ਪਦਮ ਪੁਰਸਕਾਰ ਤਿੰਨ ਤਰ੍ਹਾਂ ਦੇ ਹੁੰਦੇ ਆ, ਪਦਮ ਸ਼੍ਰੀ, ਪਦਮ ਭੂਸ਼ਣ, ਪਦਮ ਵਿਭੂਸ਼ਣ। ਇਹਨਾਂ ਨੂੰ ਪਦਮ ਭੂਸ਼ਣ ਮਿਲਿਆ ਹੋਇਆ, ਪਰ ਗੱਲ ਇਹ ਵੀ ਦੇਖੋ ਇਸ ਦੇ ਬਾਵਜੂਦ ਉਹਨਾਂ ਦੇ ਘਰ ਦੇ ਉੱਤੇ ਕਬਜ਼ਾ ਹੋਇਆ ਵਿਆ। ਕਿੰਨੇ ਦੁੱਖ ਦੀ ਗੱਲ ਆ, ਦੁਕਾਨਾਂ ਤੇ ਕਬਜ਼ਾ ਹੋਇਆ ਵਿਆ। ਸੋ ਇਹ ਜੇਕਰ ਉਹਨਾਂ ਦੇ ਘਰ ਦੇ ਉੱਤੇ ਪਦਮ ਪੁਰਸਕਾਰ ਜੇਤੂ ਦੇ ਘਰ ਦੇ ਉੱਤੇ ਕਬਜ਼ਾ ਹੋ ਸਕਦਾ, ਦੁਕਾਨਾਂ ਤੇ ਕਬਜ਼ਾ ਹੋ ਸਕਦਾ, ਆਮ ਲੋਕਾਂ ਦਾ ਕੀ ਬਣਦਾ ਹੋਊਗਾ। ਸੋ ਹੁਣ ਆਸ ਬੱਝੀ ਆ ਵੀ ਮੰਤਰੀ ਸਾਹਿਬ ਸ਼ਾਇਦ ਇਸ ਮਸਲੇ 'ਚ ਕੁਝ ਕਰਨਗੇ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਜੀ ਕਾਫੀ ਮੀਂਹ ਵਾਲਾ। jalandhar ਦੇ ਵਿੱਚ ਪੂਰੀ ਰਾਤ ਮੀਂਹ ਪੈਂਦਾ ਰਿਹਾ, ਪੂਰੀ ਰਾਤ jalandhar ਦੇ ਵਿੱਚ ਮੀਂਹ ਪਿਆ ਆ, ਹੁਣ ਹਟਿਆ ਜਦੋਂ ਆਪਾਂ ਖਬਰਾਂ ਦੀ ਸਾਂਝ ਪਾਉਣ ਲੱਗੇ ਆ। Punjab ਦੇ ਬਾਕੀ ਹਿੱਸਿਆਂ ਦੇ ਵਿੱਚੋਂ ਵੀ ਇਹੋ ਜਿਹੀਆਂ ਖਬਰਾਂ ਆਈਆਂ, ਚਿੱਕੜ ਚੁੱਲ੍ਹਾ ਚਾਰੇ ਪਾਸੇ ਆ। ਸੋ ਮੀਂਹ ਜਿਹੜਾ Punjab ਦੇ ਵਿੱਚ ਲਗਾਤਾਰ ਪੈ ਰਿਹਾ, ਮੌਨਸੂਨ ਪੌਣਾਂ Punjab ਦੇ ਵਿੱਚ ਆਈਆਂ ਹੋਈਆਂ। ਆਉਂਦੇ ਚੌਵੀ ਘੰਟਿਆਂ ਦੇ ਵਿੱਚ ਵੀ Punjab ਦੇ ਵਿੱਚ ਕਾਫੀ ਮੀਂਹ ਪੈਣ ਦੀ ਭਵਿੱਖਬਾਣੀ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।